ਇਹ ਪਰੇਸ਼ਾਨ ਨਹੀਂ ਹੁੰਦੀ ਰੋਜ਼ ਪਾਣੀ।
ਝਾੜੂ ਦੀ ਕਿ ਸਾਡੇ ਮਸਲੇ ਹੱਲ ਹੋਣਗੇ। ਅਸੀਂ ਸਾਰੀਆਂ ਸਰਕਾਰਾਂ ਦੇ ਰਿਕਾਰਡ ਵੇਖ ਲਏ ਆ। ਅੱਛਾ ਭਾਜੀ, ਬੇਨਤੀ ਇਹ ਹੈ, ਅਸੀਂ ਕਾਰਪੋਰੇਸ਼ਨ ਦੇ ਜੇਈ ਨੂੰ 50 ਵਾਰੀ ਕਿਹਾ ਕਿ ਸਾਡਾ ਕਨੈਕਸ਼ਨ ਕਹਿੰਦਾ ਭਾਜੀ ਕੋਈ ਗੱਲ ਹੀ ਨਹੀਂ, ਹੋ ਜਾਏਗਾ। ਮੈਂ ਉਹਨੂੰ ਹਦਾਇਤ ਦਿੰਦਾ ਵਾਂ ਕਿ ਪੈਪਾਂ ਪੁੱਟ ਕੇ ਜਿੱਥੇ ਪਹਿਲਾ ਲੈਵਲ ਹੈਗਾ ਸੀ ਉੱਥੇ ਕਰਦੇ, ਕਦੀ ਕੰਪਲੇਂਟ ਨਹੀਂ ਆਏਗੀ ਪਾਣੀ ਸਾਡੇ।
ਚਲਾਓ ਚਲਾਓ।
ਇੱਕ ਬੂੰਦ ਟੈਂਕੀ ਵਿੱਚ ਪਾਣੀ ਨਹੀਂ ਹੈਗਾ।
ਅਸੀਂ ਭਾਜੀ ਪਾਣੀ ਤੋਂ ਇੰਨੇ ਕੁ ਜ਼ਿਆਦਾ ਪਰੇਸ਼ਾਨ ਆ ਨਾ ਕਿ ਤੁਸੀਂ ਪੁੱਛੋ ਕੁਛ ਨਾ। ਅਸੀਂ ਪਾਣੀ ਪੀਣ ਵਾਲਾ ਵੀ ਬਾਜ਼ਾਰੋਂ ਕਿਸੇ ਵੇਲੇ ਮੁੱਲ ਲੈ ਰਹੇ ਹਾਂ ਤੇ ਨਹਾਉਣ ਧੋਣ ਵਾਸਤੇ ਅਸੀਂ ਰਿਸ਼ਤੇਦਾਰਾਂ ਦੇ ਘਰਾਂ 'ਚ ਜਾਂਦੇ ਪਏ ਹਾਂ। ਤੁਸੀਂ ਇਹ ਚੀਜ਼ ਨੋਟ ਕਰੋ ਵੀ ਅਸੀਂ ਇੱਥੋਂ ਦੇ MLA, councillor ਸਾਰਿਆਂ ਕੋਲ ਗਏ ਹਾਂ, ਉਹ ਆਏ ਵੀ ਆ, ਬਸ ਲਾਰਾ ਲਾ ਕੇ ਚੱਲ ਜਾਂਦੇ ਆ ਵੀ ਭਾਈ ਤੁਹਾਡਾ ਮਸਲਾ ਹੱਲ ਹੋ ਜਾਏਗਾ, ਮਸਲਾ ਹੱਲ ਹੋ ਜਾਏਗਾ, ਪਰ ਮਸਲਾ ਕੋਈ ਹੱਲ ਨਹੀਂ ਹੋਇਆ। ਤੁਸੀਂ ਅੱਜ ਦੀ ਡੇਟ 'ਚ ਆ ਵੇਖੋ, ਬਾਲਟੀ ਹੱਥ 'ਚ ਜੇ, ਬੱਚੇ ਸਾਡੇ ਨਹਾਉਣ ਤੋਂ ਬਗੈਰ ਸਕੂਲੇ ਗਏ ਜੇ। ਪਾਣੀ ਦੀ ਇੱਕ ਛਿੱਟ ਨਹੀਂ, ਭਾਵੇਂ ਟੈਂਕੀ ਚੈੱਕ ਕਰ ਲਓ। ਜਿਸ ਟਾਈਮ ਦੇ ਉੱਤੇ ਪਾਣੀ ਆਉਂਦਾ ਸਰਕਾਰੀ, ਉਸ ਟਾਈਮ ਦੇ ਉੱਤੇ ਤੁਸੀਂ ਮੋਟਰ ਛੱਡ ਕੇ ਵੇਖ ਲਓ, ਅੱਧਾ ਅੱਧਾ ਘੰਟਾ ਖਾਲੀ ਮੋਟਰ ਚੱਲਦੀ ਹੈ, ਪਰ ਪਾਣੀ ਨਹੀਂ ਆ ਰਿਹਾ। ਉਹ ਦੂਸਰੇ ਨੰਬਰ ਤੇ ਇਹ ਆ, ਜਿਹੜੀਆਂ ਕੂੜੇ ਵਾਲੀਆਂ ਗੱਡੀਆਂ ਲੱਗੀਆਂ, ਉਹ ਵੀ ਇਹਨਾਂ ਦੇ ਜਿਹੜੇ ਬੰਦੇ ਗਰਾਹੀ ਕਰਨ ਆਉਂਦੇ, ਉਹ ਬਦਮਾਸ਼ ਹੈਗੇ ਨੇ, ਪੂਰੀ ਬਦਮਾਸ਼ੀ ਕਰਦੇ ਨੇ। ਕੂੜਾ ਉਹ ਲੈ ਕੇ ਨਹੀਂ ਜਾਂਦੇ ਤੇ ਬਦਮਾਸ਼ੀ ਕਰਕੇ ਕਹਿੰਦੇ ਨੇ ਵੀ ਭਾਜੀ ਸਾਨੂੰ ਪੈਸੇ ਦਿਓ। ਜਦੋਂ ਕੂੜਾ ਨਹੀਂ ਖੜਨਾ ਤੇ ਪੈਸੇ ਕਾਹਦੇ ਦਈਏ? ਇਹਨਾਂ ਨੇ ਬਦਮਾਸ਼ ਪਾਲੇ ਹੋਏ ਨੇ। ਹਾਰ ਕੇ ਕੀ ਕੀਤਾ, ਅਸੀਂ ਆਪਣਾ ਪੰਡੋਰੀ ਸਾਹਿਬ ਨੂੰ ਸੱਦਿਆ ਵਾ, ਇਹਨਾਂ ਨੂੰ ਦੱਸਿਆ, ਕਹਿੰਦੇ ਕੋਈ ਗੱਲ ਨਹੀਂ, ਅਸੀਂ ਤੁਹਾਡਾ ਮਸਲਾ ਹੱਲ ਕਰਦੇ ਹਾਂ। ਬਾਕੀ ਇਹਨਾਂ ਅੱਗੇ ਵੀ ਬੇਨਤੀ ਹੈ ਕਿ ਅਸੀਂ ਸਿਰਫ ਇਕੱਠੇ ਹੋਏ ਹਾਂ, ਜੇ ਸਾਡਾ ਮਸਲਾ ਹੱਲ ਹੋਏਗਾ ਤੇ ਫਿਰ ਅਸੀਂ ਸਪੋਰਟ ਕਰਾਂਗੇ, ਨਹੀਂ ਤੇ ਸਾਡੀ ਸਪੋਰਟ ਕਿਸੇ ਨੂੰ ਨਹੀਂ ਜੀ ਹੈਗੀ।